ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਸ ਤਰ੍ਹਾਂ ਤੁਸੀਂ ਸਾਰੇ ਦੋਸਤ ਜਾਣਦੇ ਹੋ ਕਿ ਹੁਣ ਮੌਸਮ ਚੇਂਜ ਹੋ ਰਿਹਾ ਇੱਕਦਮ। ਪਹਿਲਾਂ ਗਰਮੀ ਸੀ ਤੇ ਪੰਜ ਸੱਤ ਦਿਨ ਹੋ ਗਏ ਕਾਫੀ ਹੁਣ ਠੰਡ ਹੋਣ ਲੱਗੀ ਆ। ਤੇ ਇਹ ਠੰਡ ਹੋਣ ਦੇ ਕਾਰਨ ਕਦੇ ਸਵੇਰੇ ਠੰਡ ਹੁੰਦੀ ਹੈ, ਦੁਪਹਿਰੇ ਧੁੱਪ, ਜਿਹੜਾ ਟੈਂਪਰੇਚਰ ਆ ਉਹ ਅਪ ਡਾਊਨ ਕਾਫੀ ਜਾਂਦਾ ਗਾ। ਜਿਹੜਾ ਟੈਂਪਰੇਚਰ ਅਪ ਡਾਊਨ ਜਾਣ ਕਾਰਨ ਆਪਣੇ ਜਿਹੜੇ ਮੁਰਗੇ ਮੁਰਗੀਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈਗੀ। ਇਹਨਾਂ ਨੂੰ ਜਿਸ ਤਰ੍ਹਾਂ ਜ਼ੁਕਾਮ ਹੋ ਗਿਆ, ਇਹਨਾਂ ਨੂੰ ਛਿੱਕਾਂ ਲੱਗ ਜਾਂਦੀਆਂ ਨੇ, ਠੀਕ ਹੈ ਨਾ। ਇਸ ਤਰ੍ਹਾਂ ਦੀਆਂ ਇਹਨਾਂ 'ਚ ਕਾਫੀ ਬਿਮਾਰੀਆਂ ਆਉਂਦੀਆਂ ਨੇ, ਜਾਂ ਠੰਡ ਲੱਗਣ ਕਾਰਨ ਇਹਨਾਂ ਨੂੰ ਸੁਸਤੀ 'ਚ ਬੈਠ ਜਾਂਦੇ ਨੇ, ਬੁਖਾਰ ਹੋ ਜਾਂਦਾ, ਸੁਸਤ ਬੈਠੇ ਰਹਿੰਦੇ ਨੇ, ਐਕਟਿਵ ਨਹੀਂ। ਕਈ ਵੀਰ ਕਹਿੰਦੇ ਨੇ ਖਾਣਾ ਨਹੀਂ ਖਾਂਦੇ ਸਾਡੇ ਮੁਰਗੇ ਮੁਰਗੀਆਂ, ਠੀਕ ਹੈ ਜੀ। ਸੋ ਇਸ ਤਰ੍ਹਾਂ ਜਿਹੜਾ ਮੌਸਮ ਦੇ ਚੇਂਜ ਹੋਣ 'ਚ ਦਿੱਕਤ ਆਉਂਦੀਆਂ ਨੇ ਆਪਾਂ ਨੂੰ। ਸੋ ਮੈਂ ਜਿਹੜੇ ਇਲਾਜ ਦੱਸਦਾ ਹੁੰਦਾ ਨਾ ਵੀਰੇ, ਦੇਸੀ ਦੱਸਦਾ ਹੁੰਦਾ ਤਾਂ ਕਿ ਉਹ ਹਰ ਇੱਕ ਕੋਈ ਅਫੋਰਡ ਕਰ ਸਕੇ ਵੀਰ। ਕਈ ਵੀਰ ਵਿਚਾਰੇ ਹੈ ਨਾ ਨਹੀਂ ਚਲੋ ਅੰਗਰੇਜ਼ੀ ਦਵਾਈਆਂ 'ਤੇ ਪੈਸੇ ਲਾ ਸਕਦੇ, ਅਤੇ ਮੈਂ ਦੇਸੀ ਜਿਹੀਆਂ ਦਵਾਈਆਂ ਦੱਸਦਾ ਹੁੰਦਾ ਜਿਹੜਾ ਘਰੀ ਇਲਾਜ ਹੋ ਜੇ, ਠੀਕ ਹੈ ਜੀ। ਅਤੇ ਉਹ ਐਂ ਹਿਸਾਬ ਲਾ ਲਓ ਵੀ ਅੱਸੀ ਤੋਂ ਨੱਬੇ ਪਰਸੈਂਟ ਉਹ ਸਹੀ ਵੀ ਕਾਰਗਰ ਸਿੱਧ ਹੁੰਦੇ ਨੇਗੇ, ਠੀਕ ਹੈ ਨਾ। ਇਹ ਨੁਕਤੇ ਨੇ ਬਈ, ਹੈ ਨਾ, ਚਲੋ ਕੋਈ ਦੱਸ ਦਿੰਦਾ ਕੋਈ ਨਹੀਂ। ਸੋ ਜਿਹੜੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਉਹ ਇਹਨਾਂ ਦੇ ਜ਼ੁਕਾਮ ਛਿੱਕਣ ਲੱਗ ਜਾਂਦੇ ਨੇ, ਕੁਛ ਵੀ ਇੱਦਾਂ ਦਾ ਹੈ ਨਾ, ਉਹ ਸਾਰਾ ਕੁਛ ਹੀ ਕਵਰ ਕਰ ਲੈਂਦੀ ਆ ਉਹ 'ਚ। ਸੋ ਆਪਣੇ ਸਾਰੇ ਘਰਾਂ 'ਚ ਹੀ ਹਲਦੀ ਆਮ ਹੁੰਦੀ ਹੈਗੀ, ਅਤੇ ਆਪਾਂ ਨੇ ਹਲਦੀ ਲੈਣੀ ਹੈਗੀ। ਜਿਹੜਾ ਆਪਾਂ ਨੇ ਹਲਦੀ ਪਾਊਡਰ ਲੈਣਾ ਗਾ, ਹਲਦੀ ਪਾਊਡਰ ਨੂੰ ਲੈ ਕੇ ਸੌ ਮੁਰਗਿਆਂ ਪਿੱਛੇ, ਸੌ ਮੁਰਗੇ ਮੁਰਗੀਆਂ ਪਿੱਛੇ, ਠੀਕ ਹੈ ਜੀ, ਜਿਹੜੀ ਉਹਨਾਂ ਨੂੰ ਆਪਾਂ ਫੀਡ ਪਾਉਣੇ ਆ, ਉਹਨਾਂ 'ਚ ਸੌ ਗ੍ਰਾਮ ਹਲਦੀ ਮਿਲਾਉਣੀ ਆਪਣੇ ਸਾਰੀ ਫੀਡ 'ਚ। ਘਰ ਦੀ ਮਿਲ ਜੇ ਬਾਹਲੀ ਵਧੀਆ ਗੱਲ ਆ, ਨਹੀਂ ਚਲੋ ਆਪਾਂ ਮੁੱਲ ਲੈ ਕੇ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਓਕੇ ਜੀ, ਸੌ ਮੁਰਗੇ ਮੁਰਗੀਆਂ ਪਿੱਛੇ ਆਪਾਂ ਸੌ ਗ੍ਰਾਮ ਹਲਦੀ ਲੈਣੀ ਆ, ਉਹ ਇਹਨਾਂ ਦੀ ਫੀਡ 'ਚ ਮਿਕਸ ਕਰ ਲੈਣੀ ਆ ਚੰਗੀ ਤਰ੍ਹਾਂ। ਮਿਕਸ ਕਰਕੇ ਇਹਨਾਂ ਨੂੰ ਸ਼ਾਮ ਦੀ ਫੀਡ 'ਚ ਦੇਣੀ ਆ, ਜਿਹੜੇ ਆਪਾਂ ਨੂੰ ਸ਼ਾਮ ਨੂੰ ਫੀਡ ਦੇਣੀ ਆ, ਠੀਕ ਹੈ ਜੀ। ਸ਼ਾਮ ਨੂੰ ਜਿਹੜੀ ਆਪਾਂ ਫੀਡ ਦੇਣੀ ਆ ਉਹਨਾਂ ਨੂੰ ਇਹਨਾਂ 'ਚ ਆਪਾਂ ਪਾ ਕੇ ਦੇ ਦੇਣਾ, ਤਾਂ ਕਿ ਉਹ ਰਾਤ ਨੂੰ ਬੈਠ ਕੇ ਰਿਲੈਕਸ ਹੋ ਸਕਣ, ਉਹ ਹਲਦੀ ਇਹਨਾਂ 'ਤੇ ਕੰਮ ਕਰ ਸਕੇ। ਜਿਹੜੀ ਉਹ ਹਲਦੀ ਆ, ਉਹ ਹਲਦੀ ਜਿਹੜਾ ਇਹਨਾਂ ਦਾ ਕੋਈ ਜ਼ਖਮ ਆ ਜਾਂ ਅੰਦਰ ਕੋਈ ਫੱਟ ਆ, ਕੋਈ ਸੱਟ ਵੱਜੀ ਹੋਈ ਆ, ਉਹਨੂੰ ਵੀ ਆਰਾਮ ਦਊਗੀ। ਇੱਕ ਤਾਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹਲਦੀ ਦੇ ਸਕਦੇ ਹਾਂ ਫੀਡ 'ਚ ਪਾ ਕੇ। ਦੂਸਰਾ ਆਪਾਂ ਜਿਹੜਾ ਇਹਨਾਂ ਨੂੰ ਹਲਦੀ ਦੇ ਸਕਦੇ ਹਾਂ, ਉਹ ਪਾਣੀ 'ਚ ਪਾ ਕੇ ਵੀ ਦੇ ਸਕਦੇ ਹਾਂ।
ਜਿਹੜੀ ਆਪਾਂ ਪਾਣੀ 'ਚ ਇਹਨਾਂ ਨੂੰ ਹਲਦੀ ਪਾਉਣੀ ਆ, ਉਹ ਸੌ ਮੁਰਗੇ ਮੁਰਗੀਆਂ ਪਿੱਛੇ ਜਿਹੜਾ ਇਹਨਾਂ ਨੂੰ ਪਾਣੀ ਪਾਉਣਾ, ਦੋ ਛੋਟੇ ਚਮਚ ਆਪਾਂ ਹਲਦੀ ਦੇ ਪਾ ਸਕਦੇ ਹਾਂ ਸਾਰੇ ਪਾਣੀ 'ਚ, ਜਿੰਨਾ ਵੀ ਉਹਨਾਂ ਨੂੰ ਪਾਣੀ ਪਾਉਣਾ ਆਪਾਂ, ਠੀਕ ਹੈ ਨਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਾਣੀ ਦੇ ਸਕਦੇ ਹਾਂ। ਉਹ ਜਿਹੜਾ ਪਾਣੀ ਆ, ਉਹ ਵੀ ਜਿਹੜਾ ਆਪਾਂ ਸ਼ਾਮ ਦਾ ਪਾਣੀ ਦੇਣਾ ਇਹਨਾਂ ਨੂੰ, ਉਹ 'ਚ ਪਾ ਸਕਦੇ ਹਾਂ। ਹਲਦੀ ਇਹਨਾਂ ਲਈ ਬਹੁਤ ਲਾਹੇਵੰਦ ਹੈਗੀ, ਤਾਂ ਗਰਮ ਹੁੰਦੀ ਹੈ ਵਧੀਆ, ਠੀਕ ਹੈ ਨਾ। ਕੋਈ ਵੀ ਇਹਨਾਂ ਨੂੰ ਦੁੱਖ ਤਕਲੀਫ, ਖਾਸ ਕਰਕੇ ਜਿਹੜਾ ਇਹਨਾਂ ਨੂੰ ਜ਼ੁਕਾਮ ਹੋ ਜਾਂਦਾ, ਕਈ ਵੀਰਾਂ ਦੇ ਕਮੈਂਟ ਆਉਂਦੇ ਨੇ ਕਿ ਮੁਰਗਿਆਂ ਨੂੰ ਜ਼ੁਕਾਮ ਹੋ ਗਿਆ, ਮਤਲਬ ਉਹ ਸਿੱਕਦੇ ਜਿਹੇ ਰਹਿੰਦੇ ਨੇਗੇ, ਉਹ ਹਲਦੀ ਬਹੁਤ ਆਰਾਮ ਦਿੰਦੀ ਹੈਗੀ, ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਇਸ ਤਰ੍ਹਾਂ ਤੁਸੀਂ ਹਲਦੀ ਜਿਹੜੀ ਪਾਉਣੀ ਆ, ਇੱਕ ਦਿਨ ਛੱਡ ਕੇ ਹਫ਼ਤੇ 'ਚ ਪਾ ਸਕਦੇ ਹੋ, ਮਤਲਬ ਕਿ ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਹਫ਼ਤਾ ਲਗਾਤਾਰ ਪਾ ਸਕਦੇ ਹੋ, ਇੱਕ ਦਿਨ ਛੱਡ ਕੇ, ਠੀਕ ਹੈ ਜੀ। ਉਸ ਨਾਲ ਇਹਨਾਂ ਨੂੰ ਬਹੁਤ ਆਰਾਮ ਮਿਲੂਗਾ।